ਆਸ਼ਾ ਵਰਕਰ ਤੇ ਫੈਸਿਲੀਟੇਟਰ ਵੱਲੋਂ ਪਿਛਲੇ ਪੱਚੀ ਅਗਸਤ ਤੋਂ ਲੈ ਕੇ ਉਨੱਤੀ ਅਗਸਤ ਤੱਕ ਆਪਣੇ ਮੰਗਾਂ ਸੰਬੰਧੀ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੰਮਾਂ ਦਾ ਬਾਈਕਾਟ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀਆਂ ਮੰਗਾਂ ਰੱਖੀਆਂ ਗਈਆਂ। ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਵੀ ਸਤੰਬਰ ਮਹੀਨੇ ਦੇ ਵਿੱਚ ਉਹਨਾਂ ਨਾਲ ਸਿਹਤ ਵਿਭਾਗ ਦੇ ਮੰਤਰੀ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਬਾਅਦ ਆਸ਼ਾ ਵਰਕਰਾਂ ਵੱਲੋਂ ਬਾਈਕਾਟ ਨੂੰ ਰੱਦ ਕਰਦੇ ਹੋਏ ਇਕੱਤੀ ਅਗਸਤ ਨੂੰ ਸੰਗਰੂਰ ਵਿਖੇ ਜੋ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ, ਉਸ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਉਹਨਾਂ ਪੰਜਾਬ ਸਰਕਾਰ ਵੱਲੋਂ ਜਲਦ ਹੀ ਮੰਗਾਂ ਨੂੰ ਸੁਣਿਆ ਜਾਵੇਗਾ ਅਤੇ ਪੂਰਾ ਹੋਣ ਦੀ ਆਸ ਪ੍ਰਗਟਾਈ। ਇਸ ਮੌਕੇ ਉਹਨਾਂ ਕਿਹਾ ਕਿ ਜੇਕਰ ਇਸ ਮੀਟਿੰਗ ਦੌਰਾਨ ਕਿਸੇ ਵੀ ਸਿੱਟੇ 'ਤੇ ਨਾ ਪਹੁੰਚੇ ਅਤੇ ਉਹਨਾਂ ਦੀਆਂ ਮੰਗਾਂ ਨੂੰ ਕਬੂਲ ਨਾ ਕੀਤਾ ਗਿਆ ਅਤੇ ਤਾਂ ਉਹਨਾਂ ਵੱਲੋਂ ਪੰਜਾਬ ਭਰ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਪੰਜਾਬ ਸਰਕਾਰ ਨੂੰ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੁਣੋ ਅੱਗੇ ਅਮਰਜੀਤ ਕੌਰ, ਸਿੰਬਲਜੀਤ ਕੌਰ ਅਤੇ ਸ਼ਿੰਦਰਪਾਲ ਕੌਰ ਦੇ ਮੂੰਹੋਂ ਉਹਨਾਂ ਦੇ ਜ਼ਬਾਨੀ ਬਿਆਨ। ਧੰਨਵਾਦ।
ਸਾਰੇ ਕਨਵੀਨਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰਜੀਤ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਾਰੇ ਕਨਵੀਨਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰਜੀਤ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੰਦਰ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੰਬਲ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਮੀਤ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਮਲ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁਲਦੀਪ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਚਰਨਜੀਤ ਦੀਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਨ੍ਹਾਂ ਦਾ ਨਾਂ ਨਹੀਂ ਜਾਣਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਸਿੰਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ, ਪਿੰਡ ਚੱਖੜਵਾਲਾ, ਡਿਸਟ੍ਰਿਕਟ ਫਰੀਦਕੋਟ, ਗਰੁੱਪ ਅੱਠ। ਮੈਂ ਸਾਂਝੇ ਮੋਰਚੇ ਦੇ ਜਿਨ ਚਾਰੇ ਕਨਵੀਨਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਦੀ ਸਿਰ ਧੜ ਦੀ ਬਾਜੀ ਲਾ ਕੇ ਇੱਕ ਮੀਟਿੰਗ ਕਢਵਾਈ ਹੈ। ਜੇ ਮੀਟਿੰਗ ਦੇ ਵਿੱਚ ਜੇਕਰ ਸਿੱਟੇ ਨਾ ਵਧੀਆ ਨਿਕਲੇ ਤਾਂ ਸਰਕਾਰ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਜਿਹੜੇ ਪ੍ਰੋਗਰਾਮ ਹੋਣਗੇ, ਉਹ ਇਦੋਂ ਵੀ ਤਿੱਖੇ ਹੋਣਗੇ।
ਠੀਕ।
ਕੌਰ, ਪਿੰਡ ਝੱਖੜਵਾਲਾ, ਜ਼ਿਲ੍ਹਾ ਵਿੱਤ ਸਕੱਤਰ, ਆਸ਼ਾ ਵਰਕਰ ਯੂਨੀਅਨ ਗਰੁੱਪ ਏਟਕ। ਮੈਂ ਸਾਰੇ ਪੱਤਰਕਾਰਾਂ ਦਾ ਤੇ ਵੀਰ ਜੀ ਹੁਣਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਉੱਪਰ ਤੱਕ ਸਾਡੀ ਮਤਲਬ ਜਿਹੜੀ ਆਵਾਜ਼ ਉਠਾਈ। ਪੰਜ ਪੰਜਵੇਂ ਦਿਨ ਤੱਕ ਇਹਨਾਂ ਨੇ ਡੇਲੀ ਡੇਲੀ ਸਾਡੀ ਮਤਲਬ ਜਿਹੜੀ ਅਸੀਂ ਨਿਊਜ਼ ਲੈ ਕੇ ਜਾਂਦੇ ਰਹੇ। ਸੋ ਤਾਂ ਕਰਕੇ ਸਰਕਾਰ ਦੇ ਕੰਨ ਤੇ ਜੂੰ ਸਰਕੀ ਆ, ਤਾਂ ਹੀ ਮੀਟਿੰਗ ਮਿਲੀ ਆ। ਸਾਰੀਆਂ ਆਸ਼ਾ ਭੈਣਾਂ ਤੇ ਪੰਜਾਬ ਦੀਆਂ ਕਨਵੀਨਰਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਸਾਨੂੰ ਨਾ ਨਿਕਲਿਆ ਤੇ ਹੋ ਸਕਦਾ ਰੋਪ ਅਸੀਂ ਭਗਵੰਤ ਮਾਨ ਦੀ ਕੋਠੀ ਘੇਰਾਂਗੇ ਤੇ ਪੱਕੇ ਮੋਰਚੇ ਲਾਵਾਂਗੇ। ਤੇ ਇੰਨਾ ਕਹਿੰਦੇ ਹੋਏ ਮੈਂ ਧੰਨਵਾਦ ਕਰਦੀ ਸਾਰਿਆਂ ਦਾ।
ਮੈਂ ਗੁਰਮੀਤ ਕੌਰ, ਜ਼ਿਲ੍ਹਾ ਜਨਰਲ ਸਕੱਤਰ। ਅਸੀਂ ਜਿਹੜੇ ਪੱਚੀ ਤੋਂ ਉਨੱਤੀ ਤੱਕ ਧਰਨੇ ਤੇ ਬੈਠੇ ਹਾਂ ਜੀ, ਜਿਹੜਾ ਵੀ ਇਹ ਧਰਨੇ ਦਾ ਸਿੱਟਾ ਨਿਕਲਿਆ, ਪਹਿਲਾਂ ਤਾਂ ਸਾਨੂੰ ਮਜਬੂਰੀ ਵਿੱਚ ਧਰਨਾ ਲਾਉਣਾ ਪਿਆ, ਕਿਉਂਕਿ ਜਿਹੜੀਆਂ ਹੈਗੀ ਸਰਕਾਰ ਮੰਗਾਂ ਮੰਨ ਕੇ ਤੇ ਮੰਗਾਂ ਨੂੰ ਲਾਗੂ ਕਰਨ ਲਈ ਤਿਆਰ ਨਹੀਂ, ਤੇ ਬਾਕੀ ਹੈਗੇ ਜਿਹੜੇ ਸਾਡੇ ਕੋਲ ਇਨਸੈਂਟਿਵ ਉਹ ਕੱਟੇ ਗਏ ਆ, ਜਿਹਦੇ ਤੋਂ ਮਜਬੂਰਨ ਸਾਨੂੰ ਇਹ ਧਰਨਾ ਲਾਉਣਾ ਪਿਆ। ਬਾਕੀ ਜਿਹੜਾ ਇਹ ਧਰਨੇ ਦਾ ਸਿੱਟਾ ਨਿਕਲਿਆ, ਸਾਨੂੰ ਮਾਨ ਸਾਹਿਬ ਜੀ ਨਾਲ, ਬਲ ਬਲਵੀਰ ਸਿੰਘ ਜੀ ਨਾਲ ਮੀਟਿੰਗ ਮਿਲੀ ਹੈ, ਸਿਹਤ ਮੰਤਰੀ ਜੀ ਨਾਲ। ਉਹ ਸਾਡੇ ਸਾਰੇ ਸਾਂਝੇ ਫਰੰਟ ਦਾ, ਸਾਰੇ ਸਾਥੀਆਂ ਦੀ ਮਿਹਨਤ ਤੇ ਏਕੇ ਦਾ ਸਦਕਾ ਹੈ ਜੀ। ਬਾਕੀ ਅਸੀਂ ਜਿਹੜੇ ਧਰਨੇ ਤੇ ਬੈਠੇ ਰਹੇ ਹਾਂ, ਬਾਜੇਖਾਨੇ ਬੈਠੇ ਹਾਂ, ਤੇ ਬਾਜੇਖਾਨੇ ਤੇ ਬਸ ਮਤਲਬ ਕਿ ਇਹ ਹੁਣ ਕਹਿਣੀ ਪੈ ਰਹੀ ਹੈ ਗੱਲ ਕਿ ਇੱਥੋਂ ਦੇ ਜਿਹੜੇ ਵੀ ਅਧਿਕਾਰੀ ਸੀ, ਇਹ ਸਾਡੇ ਤੱਕ ਕੋਈ ਇਹਨਾਂ ਨੇ ਕੋਈ ਪਹੁੰਚ ਨਹੀਂ ਕੀਤੀ, ਕੋਈ ਸਾਡੇ ਤੱਕ ਪਹੁੰਚਾ ਨਹੀਂ, ਤੇ ਕੋਈ ਸਾਡੇ ਮਤਲਬ ਕਿ ਜਿਹੜਾ ਦੁੱਖ ਵਾਲਾ ਕੰਮ ਹੀ ਆਈ, ਕੋਈ ਇੱਥੇ ਆ ਕੇ ਹਾਜ਼ਰ ਨਹੀਂ ਹੋਇਆ, ਕਿਸੇ ਨੇ ਸਾਨੂੰ ਕੁਛ ਨਹੀਂ ਪੁੱਛਿਆ।
ਪ੍ਰਸ਼ਾਸਨ ਪ੍ਰਤੀ ਰੋਸ ਜ਼ਾਹਰ ਕਰਨਾ ਚਾਹੁੰਦੇ ਹੋ ਤੁਸੀਂ?
ਜੀ ਹਾਂਜੀ, ਪ੍ਰਸ਼ਾਸਨ ਵਾਲੇ ਤਾਂ ਪਹੁੰਚੇ ਸੀ, ਪ੍ਰਸ਼ਾਸਨ ਵਾਲੇ ਤਾਂ ਆਉਂਦੇ ਰਹੇ, ਮਤਲਬ ਕਿ ਜਿਹੜੇ ਸਿਹਤ ਅਧਿਕਾਰੀ ਹੈ ਜੀ, ਪ੍ਰਸ਼ਾਸਨ ਵਾਲਿਆਂ ਦੀ ਹਾਜ਼ਰੀ ਇੱਥੇ ਲੱਗਦੀ ਰਹੀ, ਉਹ ਸਾਡੇ ਤੱਕ ਪਹੁੰਚ ਕਰਦੇ ਰਹੇ, ਆਉਂਦੇ ਰਹੇ ਆ।
ਉਹੀ ਆ
ਪਰ ਜਿਹੜੇ ਬਾਜੇ ਖਾਨੇ, ਹਾਂਜੀ, ਤੇ ਮਤਲਬ ਜਿਹੜੇ ਬਾਜੇ ਖਾਨੇ ਦੇ ਅਧਿਕਾਰੀ, ਉਹ ਸਾਡੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਾ।
ਰੋਸ ਦਿਖਾਉਂਦੇ ਆ ਪ੍ਰਸ਼ਾਸਨ ਨੂੰ।
ਮਤਲਬ ਕਿ ਇੱਥੇ ਮੌਜੂਦਾ ਡਾਕਟਰ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੁੰਦੇ ਸੀ,
ਇਹਨਾਂ ਦੀ ਓਪੀਡੀ ਕਢਾਉਂਦੇ ਆ ਢਾਈ ਢਾਈ ਸੌ।
ਮਤਲਬ ਕਿ ਜਿਨ੍ਹਾਂ ਦੀ ਹੁਣ ਓਪੀਡੀ ਸਿਰਫ ਆਸ਼ਾ ਵਰਕਰ ਕਰਕੇ ਨਿਕਲਦੀ ਆ, ਹੁਣ ਓਪੀਡੀ ਜ਼ੀਰੋ ਦੇ ਮੁਤਾਬਕ ਹੀ ਗਈ ਆ।
ਠੀਕ ਹੈ।
ਜੇ ਆਸ਼ਾ ਵਰਕਰ ਤੋਂ ਬਿਨਾਂ ਕੁਝ ਨਹੀਂ ਚੱਲ ਸਕਦਾ, ਜਿੰਨੇ ਵੀ ਹਸਪਤਾਲ ਚੱਲਦੇ ਆ, ਕੁਝ ਵੀ ਹੈ ਜੀ, ਸਿਰਫ ਆਸ਼ਾ ਵਰਕਰ ਕਰਕੇ ਉਹ ਪੇਸ਼ੈਂਟਾਂ ਨੂੰ ਲਿਆਉਂਦੀ ਆ, ਮਤਲਬ ਕਿ ਹਰ ਇੱਕ ਨੂੰ ਮੋਟੀਵੇਟ ਕਰਦੀ ਆ। ਪਿੰਡ ਦਾ ਕੋਈ ਵੀ ਇਹੋ ਜਿਹਾ ਅਧਿਕਾਰੀ ਨਹੀਂ ਹੈਗਾ ਜਿਹੜਾ ਕਿ ਆਸ਼ਾ ਵਰਕਰ ਤੋਂ ਪੁੱਛੇ ਬਿਨਾਂ ਕਿਸੇ ਵੀ ਹਸਪੀਟਲ 'ਚ ਜਾਵੇ। ਜੇ ਅਸੀਂ ਉਹਨੂੰ ਕਹਿੰਦੇ ਵੀ ਤੁਸੀਂ ਜਾਓ, ਕਹਿਣਗੇ ਨਾ, ਜੇ ਤੁਸੀਂ ਨਾਲ ਆ ਤਾਂ ਫੇਰ ਜਾਵਾਂਗੇ। ਹਾਲਾਂਕਿ ਸਾਰਾ ਕੁਝ ਕਰਨਾ ਇੱਕ ਡਾਕਟਰ ਸਾਹਿਬ ਨੇ ਹੁੰਦਾ, ਪਰ ਜਿੰਨੀ ਦੇਰ ਇੱਕ ਆਸ਼ਾ ਵਰਕਰ ਨਾਲ ਨਹੀਂ ਨਾ ਜਾ ਜਾ ਰਹੀ, ਹਾਂਜੀ ਹਾਂਜੀ, ਤੇ ਲੋਕਾਂ ਦਾ ਯਕੀਨ ਹੀ ਬਸ ਇੰਨਾ ਬਣਿਆ ਹੋਇਆ ਜੀ ਆਸ਼ਾ ਵਰਕਰ ਤੇ।
ਹੂੰ ਹੂੰ ਇੱਕ ਲੋਕਾਂ ਨਾਲ ਯਕੀਨ ਬੱਝਿਆ ਹੋਇਆ ਤੁਹਾਡਾ ਬਸ। ਠੀਕ ਠੀਕ ਹੈ ਜੀ।
ਇਸੇ ਲਈ ਮਤਲਬ ਕਿ ਇਹ ਅਸੀਂ ਵੀ ਸਾਨੂੰ ਵੀ ਰੋਸ ਆਈ, ਮਤਲਬ ਕਿ ਅਸੀਂ ਬਾਜਾਖਾਨਾ ਪੀਐਸਸੀ ਤੇ ਕੰਮ ਕਰਦੇ ਹਾਂ, ਇੱਥੇ ਸਾਨੂੰ ਅੱਜ ਪੰਜ ਦਿਨ ਹੋ ਗਏ ਸੀ ਸਾਨੂੰ ਬੈਠਿਆਂ ਨੂੰ, ਪਰ ਇੱਥੋਂ ਦੇ ਕੋਈ ਵੀ ਜਿਹੜਾ ਸਿਹਤ ਦਾ ਅਧਿਕਾਰੀ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ। ਬਹੁਤ ਮਾੜੀ ਗੱਲ ਹੈ।
ਠੀਕ ਹੈ।
ਤਾਂ
ਪੰਜ ਦਿਨ ਪ੍ਰਦਰਸ਼ਨ ਤੋਂ ਬਾਅਦ ਕੱਲ੍ਹ ਤੁਹਾਨੂੰ ਉਮੀਦ ਜਾਗੀ ਹੈ, ਮੀਟਿੰਗ ਮਿਲੀ ਹੈ, ਕੀ ਕਹਿਣਾ ਚਾਹੁੰਦੇ?
ਮੈਂ ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਜ ਸਾਂਝਾ ਮੋਰਚਾ ਪੰਜਾਬ ਦੀ ਕਨਵੀਨਰ ਅਮਰਜੀਤ ਕੌਰ ਰਣ ਸਿੰਘ ਵਾਲਾ। ਅਸੀਂ ਦੇਖੋ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਾਡਾ ਇਹ ਕੰਮ ਦਾ ਬਾਈਕਾਟ ਸੀ, ਇਹ ਸਰਕਾਰ ਨੇ ਸਾਡੇ ਨਾਲ ਲਗਾਤਾਰ ਵਾਅਦੇ ਕਰਕੇ ਸਾਡੀਆਂ ਮੰਗਾਂ ਤੇ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਮਜਬੂਰੀ ਦੇ ਵਿੱਚ ਸਾਨੂੰ ਹੜਤਾਲ ਕਰਨੀ ਪੈ ਗਈ, ਕਿਉਂਕਿ ਬਹੁਤ ਸਾਰੇ ਪੂਰੇ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਲੋਕ ਹੜ੍ਹ ਪੀੜਤ ਹੋ ਗਏ ਸੀ ਤੇ ਉਹ ਚੀਜ਼ ਦਾ ਵੀ ਅਸੀਂ ਬਹੁਤ ਧਿਆਨ ਰੱਖ ਰਹੇ ਸੀ। ਤੇ ਸਾਨੂੰ ਇਹ ਜਿਹੜਾ ਸਾਡਾ ਪੱਚੀ ਤੋਂ ਉਨੱਤੀ ਤੱਕ ਲਗਾਤਾਰ ਰੋਸ ਪ੍ਰਦਰਸ਼ਨ ਤੇ ਕੰਮ ਦਾ ਬਾਈਕਾਟ ਕਰਨਾ ਪਿਆ, ਇਹਦੇ ਵਿੱਚ ਸਾਡੇ ਪੰਜਾਬ ਭਰ ਦੀਆਂ, ਮੈਂ ਪੰਜਾਬ ਭਰ ਦੀਆਂ ਸੈਂਕੜੇ ਆਸ਼ਾ ਤੇ ਫੈਸਿਲਿਟੇਟਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪ੍ਰੋਪਰ ਪੱਚੀ ਤੋਂ ਉਨੱਤੀ ਤੱਕ ਕੰਪਲੀਟ ਕੰਮ ਦਾ ਬਾਈਕਾਟ ਕੀਤਾ ਤੇ ਸਰਕਾਰ ਨੂੰ ਪੂਰੇ ਪੰਜਾਬ ਦੇ ਵਿੱਚੋਂ ਸਾਡੀਆਂ ਚਾਰੇ ਫੈਡਰੇਸ਼ਨਾਂ ਦੀਆਂ, ਪੂਰੇ ਪੰਜਾਬ ਦੀਆਂ ਪ੍ਰਧਾਨ ਸਕੱਤਰ ਭੈਣਾਂ ਨੇ ਸਰਕਾਰ ਦੇ ਧਿਆਨ ਵਿੱਚ ਹਰ ਰੋਜ਼ ਆਪਣੀਆਂ ਮੰਗਾਂ ਪ੍ਰਤੀ ਪਿੱਟ ਸਿਆਪਾ ਕਰਕੇ ਆਪਣੀਆਂ ਮੰਗਾਂ ਦੀ ਆਵਾਜ਼ ਉਠਾਈ। ਤੇ ਨਾਲ ਹੀ ਮੈਂ ਸਮੁੱਚੀ ਫੈਡਰੇਸ਼ਨ ਦਾ ਧੰਨਵਾਦ ਕਰਦੀ ਹਾਂ। ਉਹਨਾਂ ਦੇ ਵਿੱਚ ਸਾਡੇ ਮਾਨਯੋਗ ਦਰਸ਼ਨ ਸਿੰਘ ਲਵਾਣਾ ਜੀ, ਰਣਜੀਤ ਸਿੰਘ ਰਾਣਵਾ ਜੀ, ਸਤੀਸ਼ ਰਾਣਾ ਜੀ, ਜਿਨ੍ਹਾਂ ਨੇ ਇੱਕ ਨਿਊਜ਼ ਲਗਾ ਕੇ ਸਾਡੀਆਂ ਭੈਣਾਂ ਦੇ ਲੜਨ ਦਾ ਮਨੋਬਲ ਵਧਾਇਆ ਤੇ ਨਾਲ ਹੀ ਪਲੱਸ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਕੁੜੀਆਂ ਦਾ ਇਕੱਤੀ ਤਰੀਕ ਦਾ ਮਸਲਾ ਹੱਲ ਨਹੀਂ ਹੁੰਦਾ, ਜੇ ਇਹ ਸੰਗਰੂਰ ਮੁੱਖ ਮੰਤਰੀ ਪੰਜਾਬ ਦੇ ਹਲਕੇ ਦੇ ਵਿੱਚ ਜੇ ਕੋਈ ਰੋਸ ਪ੍ਰਦਰਸ਼ਨ ਕਰਨਗੀਆਂ ਨਾ, ਤੇ ਇਹਨਾਂ ਤੇ ਕੋਈ ਵੀ ਤਸੱਦਦ ਹੋਏਗੀ ਜਾਂ ਕੋਈ ਇਹਨਾਂ ਦਾ ਨੁਕਸਾਨ ਹੋਏਗਾ ਤਾਂ ਉਹ ਸਾਥੋਂ ਬਰਦਾਸ਼ਤ ਨਹੀਂ ਹੋਏਗਾ ਤੇ ਸਰਕਾਰ ਦੀ ਉਸ ਨੂੰ ਭਰਪਾਈ ਕਰਨੀ ਪਏਗੀ। ਤੇ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਪੰਜਾਬ ਦੇ ਵਿੱਚ ਪੂਰੀ ਇੰਟੈਲੀਜੈਂਸੀ ਨੇ, ਪੂਰੇ ਮੇਰੇ ਸਤਿਕਾਰਯੋਗ ਜਿੰਨੇ ਵੀ ਮੀਡੀਆ ਦੇ ਵੀਰ ਵੀਰ ਆ, ਉਹਨਾਂ ਨੇ ਸਾਡੀ ਜਿਹੜੀ ਆਵਾਜ਼ ਉਠਾਈ ਆ, ਸਾਰਿਆਂ ਦਾ ਹੀ ਧੰਨਵਾਦ ਕਰਦੀ ਆ ਮੈਂ ਟੋਟਲ ਹੀ। ਮੈਂ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਸਿਹਤ ਸੇਵਾਵਾਂ ਅਸੀਂ ਦੇ ਰਹੇ ਸੀ ਨਾ, ਜਿਨ੍ਹਾਂ ਨੂੰ ਇੱਕ ਸਕਿੰਟ ਵੀ ਅਸੀਂ ਸਿਹਤ ਸੇਵਾਵਾਂ ਤੋਂ ਵਾਂਝੇ ਵੀ ਨਹੀਂ ਹੋ ਸਕਦੇ ਤੇ ਸਿਹਤ ਸੇਵਾਵਾਂ ਰੁਕ ਵੀ ਨਹੀਂ ਸਕਦੀਆਂ, ਉਹਨਾਂ ਲੋਕਾਂ ਨੇ ਵੀ, ਪਿੰਡਾਂ ਦੇ ਲੋਕਾਂ ਨੇ ਵੀ ਸਾਡਾ ਬੜਾ ਵੱਡਾ ਸਮਰਥਨ ਦਿੱਤਾ। ਵਿਚਾਰਿਆਂ ਨੇ ਆਪਣੀਆਂ ਸੇਵਾਵਾਂ, ਸਿਹਤ ਸੇਵਾਵਾਂ ਆਪਣੇ ਆਪ ਕੋਆਪਰੇਟ ਕੀਤੀਆਂ ਤੇ ਜੋ ਜੱਚਾ ਬੱਚਾ ਹਾਈ ਰਿਸਕ ਜੱਚਾ ਬੱਚਾ ਸੀ, ਉਹ ਲੋਕਾਂ ਨੇ ਵੀ ਸਾਡੀਆਂ ਮੰਗਾਂ ਨੂੰ ਮੱਦੇਨਜ਼ਰ ਰੱਖਿਆ, ਸਾਡੀਆਂ ਮੰਗਾਂ ਦੇ ਨਾਲ ਨਾਲ ਸਾਡਾ ਸਮਰਥਨ ਦਿੱਤਾ। ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੇ ਇਹ ਸਾਰਿਆਂ ਦੇ ਸਮਰਥਨ ਦੇ ਨਾਲ ਕੱਲ੍ਹ ਸ਼ਾਮੀ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਜੀ ਇੱਕ ਮਾਨਯੋਗ ਸਿਹਤ ਮੰਤਰੀ ਪੰਜਾਬ ਬਲਵੀਰ ਸਿੰਘ ਜੀ ਨਾਲ ਇੱਕ ਮੀਟਿੰਗ ਮਿਲੀ ਆ। ਜੇ ਉਹ ਮੀਟਿੰਗ ਦੇ ਸਿੱਟੇ ਬੇਕਾਰ ਜਾਂਦੇ ਆ ਜਾਂ ਮੀਟਿੰਗ ਦੇ ਵਿੱਚੋਂ ਸਿੱਟਾ ਕੋਈ ਨਿਕਲਦਾ ਨਹੀਂ, ਤਾਂ ਅਸੀਂ ਫੇਰ ਵੀ ਦੁਬਾਰੇ ਉਸੇ ਪਲੇਟਫਾਰਮ ਤੇ ਜਿਹੜਾ ਸਾਡਾ ਪਹਿਲਾਂ ਇਕੱਤੀ ਤੱਕ ਲਿਖਿਆ ਸੀ, ਉਸੇ ਪਲੇਟਫਾਰਮ ਤੇ ਮੁੱਖ ਮੰਤਰੀ ਜੀ ਦੇ ਇਲਾਕੇ ਦੇ ਵਿੱਚ ਸੰਗਰੂਰ ਉਹਦੇ ਦਫ਼ਤਰ ਅੱਗੇ ਪੱਕੇ ਮੋਰਚੇ ਲਾਵਾਂਗੇ ਜੀ। ਤੇ ਸਾਰੀ ਸਮੁੱਚੀ ਟੀਮ ਸਮੁੱਚੀ ਟੀਮ ਤੇ ਸਮੁੱਚੀ ਕਮੇਟੀ ਦਾ ਮੈਂ ਦੁਬਾਰੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਡੰਡੇ, ਝੰਡੇ, ਦਰੀਆਂ, ਡੇਲੀ ਕੁੜੀਆਂ ਨੂੰ ਜ਼ਿੰਮੇਵਾਰੀ ਨਾਲ ਲਿਆਉਣਾ, ਕੁੜੀਆਂ ਨੂੰ ਲੈ ਕੇ ਜਾਣਾ, ਪਾਣੀ ਦਾ ਪ੍ਰਬੰਧ, ਦਰੀਆਂ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਵੱਡੇ ਵੱਡੇ ਪ੍ਰੈਸ ਨੋਟਾਂ ਦਾ ਪ੍ਰਬੰਧ ਕੀਤਾ। ਮੈਂ ਉਹਨਾਂ ਦਾ ਸਾਰਿਆਂ ਦਾ ਹੀ, ਪੰਜਾਬ ਦੇ ਵਿੱਚ ਸਮੁੱਚੀ ਜਨਤਾ ਦਾ, ਮੇਰੀ ਆਪਦੀ ਦਾ ਮੈਂ ਤਾਂ ਬਹੁਤ ਧੰਨਵਾਦ ਕਰਦੀ ਹਾਂ ਤੇ ਵਿਸ਼ਵਾਸ ਵੀ ਦਿਵਾਉਂਦੀ ਹਾਂ ਵੀ ਅੱਗੇ ਤੋਂ ਐਸੇ ਤਰ੍ਹਾਂ ਜਿਵੇਂ ਆਪਣਾ ਏਕਾ ਦਿਖਾਇਆ ਪੰਜਾਬ ਦੇ ਵਿੱਚ, ਚਾਰੇ ਫਰੰਟਾਂ ਤੋਂ ਏਕਾ ਦਿਖਾਈ ਚੱਲੋ ਤੇ ਜੋ ਤੁਹਾਡੀਆਂ ਮੰਗਾਂ ਉਹਨਾਂ ਤੇ ਅਸੀਂ ਹਰ ਹਰ ਵਕਤ ਪਹਿਰਾ ਦਿਆਂਗੇ।